ਇੱਥੇ ਨਾ ਕੋਈ ਪ੍ਰੋਗਰਾਮ ਜਿਹਾ ਸੀ ਸਕੂਲ ਦੇ ਵਿੱਚ।
ਅੱਛਾ।
ਤੇ ਉਹ ਦੋ ਤਿੰਨ ਦਿਨ ਚੱਲਣਾ ਵਾ।
ਠੀਕ ਆ।
ਤੇ ਸ਼ੁੱਕਰਵਾਰ ਤੱਕ ਮੈਨੂੰ ਛੁੱਟੀਆਂ ਵਾ ਤੇ ਸ਼ਨੀਵਾਰ ਦੀ ਮੈਂ ਲੈ ਲਈ ਆ।
ਹਾਂਜੀ।
ਤੇ ਮੈਂ ਹੁਣ ਆ ਜਾਣਾ ਵਾ ਤੇ ਚੱਲ ਦੋ ਚਾਰ ਦਿਨ ਇੱਥੇ ਰਹਾਂਗਾ ਪਿੰਡ।
ਅੱਛਾ।
ਤੇ ਤੂੰ ਏਦਾਂ ਕਰ, ਤਿਆਰੀ ਕਰ ਛੱਡੀ ਤੇ ਫਿਰ ਪਿੰਡੋਂ ਹੋ ਕੇ ਆਵਾਂਗੇ ਹੈਂ।
ਮੈਂ ਸਗੋਂ ਦੀਦੀ ਤੁਹਾਨੂੰ ਦੱਸਣਾ ਸੀ ਵੀ ਅੱਜ ਤੁਸੀਂ ਜਾ ਕੇ ਨਾ ਪਿੰਡੋਂ ਹੋ ਆਓ ਤੇ ਕੱਲ ਨੂੰ ਫਿਰ ਇਹਨਾਂ ਨੇ ਅੱਜ ਆ ਜਾਣਾ ਵਾ ਤੇ ਕੱਲ ਨੂੰ ਅਸੀਂ ਜਾ ਕੇ ਹੋਵਾਂਗੇ।
ਤੇ ਰੁਪਿੰਦਰ, ਆਪਾਂ ਇਦਾਂ ਨਾ ਕਰੀਏ, ਇਕੱਠੇ ਚੱਲ ਜਾਂਦੇ ਆ।
ਹਾਂਜੀ। ਵੈਸੇ ਉੱਦਾਂ ਨਾ ਮੈਂ ਇੱਕ ਗੱਲ ਦਾ ਹਿਸਾਬ ਲਾਉਂਦੀ ਆ ਕਿ ਬੰਦਾ ਘਰ ਦੇ ਵਿੱਚ ਇੱਕ ਦੂਜੇ ਦੀ ਸਲਾਹ ਨਾਲ ਚੱਲੇ ਨਾ ਤੇ ਫਾਇਦੇ ਵਿੱਚ ਹੀ ਰਹਿੰਦਾ ਵਾ।
ਮੰਮੀ ਜੀ, ਫੋਨ ਤੇ ਮੈਨੂੰ ਵੀ ਆਇਆ ਸੀ ਸਵੇਰੇ।
ਹਾਂ।
ਤੇ ਮੈਨੂੰ ਵੀ ਇਹੀ ਗੱਲ ਕਹਿਣ ਦੀ, ਮੈਂ ਤੇ ਆਪ ਸਵੇਰ ਦੀ ਫਿਕਰ ਦੇ ਵਿੱਚ ਪਈ ਆ ਵੀ ਹੁਣ ਕੀ ਕਰੀਏ।
ਮੇਰੀ ਸੁਣ ਗੱਲ, ਕੋਈ ਬਹਾਨਾ ਬਣਾ। ਮੈਨੂੰ ਇਹ ਵੀ ਚਾਦਰ ਲੈ ਕੇ ਲੰਮੀ ਪੈ ਜਾ, ਕਹਿ ਮੇਰੇ ਕੋ ਨਹੀਂ ਉੱਠਿਆ ਜਾਣ ਡਿਆ, ਪਤਾ ਨਹੀਂ ਮੇਰੇ ਸਰੀਰ ਨੂੰ ਕੀ ਹੋ ਗਿਆ ਵਾ।
ਹੁਣ ਅਸੀਂ ਕੁੜੀ ਨੂੰ ਕਹੀ ਜਾਂਦੇ ਆ, ਤੂੰ ਬਹਾਨਾ ਮਾਰ, ਬਹਾਨਾ ਮਾਰ, ਉਹ ਵੀ ਕਿੰਨੇ ਕੁ ਬਹਾਨੇ ਮਾਰੀ ਜਾਵੇ ਰੁਪਿੰਦਰ ਵੀ।
ਉਹ ਚੱਲ ਕੋਈ ਨਹੀਂ, ਮੈਂ ਕਿਹੜਾ ਮਨਾ ਕੀਤਾ ਵਾ, ਜਾਓ ਤੇ ਜਾ ਕੇ ਲੈ ਆਓ।
ਮੇਰੀ ਗੱਲ ਸੁਣ ਲੈ, ਜੇ ਤੇ ਜਾਣਾ ਤੇ ਠੀਕ ਆ, ਜੇ ਨਹੀਂ ਤੇ ਮੈਂ ਵੀ ਨਹੀਂ ਜਾਣਾ ਫਿਰ।